ਇੱਕ ਬੰਦਾ ਸੀ ਉਹਦਾ ਬੇਟਾ ਜਿਹੜਾ ਨਲਾਇਕ ਸੀ ਕਮਾਉਂਦਾ ਨਹੀਂ ਸੀ ਉਹ ਬੰਦਾ ਮੰਜੇ ਤੇ ਪੈ ਗਿਆ ਬੈੱਡ ਤੇ ਪੈ ਗਿਆ ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ 100 ਰੁਪਏ ਕਮਾ ਕੇ ਲਿਆਵੇ ਉਧਰ ਰਿਸ਼ਤੇਦਾਰ ਇਕੱਠੇ ਹੋ ਗਏ ਲੋਕ ਇਕੱਠੇ ਹੋ ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਹੈ ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ 100 ਰੁਪਏ ਉਹਨੂੰ ਕੰਮ ਕਰਨ ਦੀ ਆਦਤ ਆਈ ਨਹੀਂ ਸੀ ਭੇਜਤਾ ਰਿਸ਼ਤੇਦਾਰਾਂ ਨੇ ਉਹ ਕਿਸੇ ਤੋਂ ਉਧਾਰ ਫੜ ਲਿਆ 100 ਰੁਪਏ ਲਿਆ ਕੇ ਆਪਣੇ ਬਾਪੂ ਨੂੰ ਫੜਾਤਾ ਬਾਪੂ ਨੇ ਮੰਜੇ ਤੇ ਪਏ ਪਹਿ ਉਹ ਕੀ ਕਰਾਂ ਕਹਿੰਦੇ 100 ਹੋਰ ਕਮਾ ਕੇ ਲਿਆ ਤੂੰ ਫਿਰ ਅਗਲੇ ਦਿਨ ਹੁੰਦਾ ਰੋਜ਼ ਥੋੜੀ ਮਿਲਦੀ ਐ 50 ਰੁਪਿਆ ਦਾ ਕੋਈ ਬੱਲੂ-ਬੁੱਲੂ ਵੇਚਦਾ ਕਮੇਟੀ ਦਾ 50 ਰੁਪਿਆ ਦਾ ਇਧਰ-ਉਧਰੋ ਜਿਗਾੜ ਕਰ ਲਿਆ 100 ਫੇਰ ਲਿਆ ਕੰਮ ਨਹੀਂ ਕੀਤਾ ਫੇਰ ਫੜਾਤਾ ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ ਫੇਰ ਖੜਾ ਰਿਹਾ ਇੱਦਾਂ ਹੀ ਕਹਿੰਦਾ ਦੱਸ ਬਾਬੂ ਜੀ ਹੁਣ ਕਹਿੰਦਾ ਅੱਜ ਹੋਰ ਸੌ ਕਵਾ ਕੇ ਲਿਆ ਫਿਰ ਤੇ ਜਿਹੜਾ ਹਰ ਰੋਜ਼ ਨਾ ਤਾਂ ਚੋਰੀ ਹੋਵੇ ਹਰ ਰੋਜ਼ ਨਾ ਕੋਈ ਧਾਰ ਮਿਲੇ ਸੱਚੀ ਬੱਚੀ ਕੰਮ ਕਰਨਾ ਪੈ ਗਿਆ ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ 100 ਰੁਪਏ ਮਿਲਿਆ 100 ਰੁਪਏ ਲਿਆ ਕੇ ਬਾਪੂ ਨੂੰ ਫੜਾਤਾ ਬਾਪੂ ਨੇ ਜਦੋਂ 100 ਰੁਪਏ ਪਾੜ ਕੇ ਥੱਲੇ ਸੁੱਟਿਆ ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋ ਚੱਕਿਆ ਕਹਿੰਦਾ ਬਾਪੂ ਕਿਉਂ ਪਾੜਿਆ ਨੇ ਹੱਥਾਂ ਤੇ ਚਾਲੇ ਹੋ ਗਏ ਕਮਾਉਂਦਿਆਂ ਨੂੰ ਬਾਪੂ ਕਹ ਤੈਨੂੰ ਦਰਦ ਨਹੀਂ ਹੋਇਆ ਸੀ ਅੱਜ ਤੇਰੇ ਨੇ ਜਦੋਂ ਆਪਣੀ ਕਮਾਈ ਭੰਗ ਦੇ ਬਾਣੇ ਜਾਂਦੀ ਹੈ ਨਾ ਫਿਰ ਦਰਦ ਹੁੰਦਾ ਸੋ ਆਪਣੀ ਕਮਾਈ ਜਿਹੜੀ ਹੈ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ ਪਰ ਇਮਾਨਦਾਰੀ ਜਿਹੜੀ ਹੈ ਉਹਦਾ ਆਪਣੀ ਮਜ਼ਾ ਹੈ